ਪੰਜਾਬ ਦੇ ਮਸ਼ਹੂਰ ਸਿੰਗਰ ਅਤੇ ਐਕਟਰ ਦਿਲਜੀਤ ਦੋਸਾਂਝ ਨੇ ਦੀਵਾਲੀ ਨਾਲ ਜੁੜੀਆਂ ਆਪਣੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ ਨੇ। ਉਹਨਾਂ ਕਿਹਾ, ਕਦੇ ਉਹਨਾਂ ਦਾ ਸਭ ਤੋਂ ਪਸੰਦੀਦਾ ਤਿਉਹਾਰ ਹੋਇਆ ਕਰਦਾ ਸੀ, ਲੇਕਿਨ ਪਰਿਵਾਰ ਤੋਂ ਅਲੱਗ ਹੋਣ ਤੋਂ ਬਾਅਦ ਉਹਨਾਂ ਨੇ ਦੀਵਾਲੀ ਮਨਾਣੀ ਹੀ ਛੱਡ ਦਿੱਤੀ। ਦਿਲਜੀਤ ਨੇ ਦੱਸਿਆ ਕਿ ਬਚਪਨ ਦੇ ਵਿੱਚ ਦੀਵਾਲੀ ਦੀਆਂ ਤਿਆਰੀਆਂ ਇੱਕ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀਆਂ ਸੀ। ਉਹਨਾਂ ਦਾ ਘਰ, ਪਿੰਡ, ਗਲੀਆਂ ਰੌਸ਼ਨੀ ਨਾਲ ਜਗਮਗਾਉਂਦੀਆਂ ਸਨ। ਉਹ ਪਟਾਕੇ ਚਲਾਉਂਦੇ ਸੀ, ਘਰ ਸਜਾਉਂਦੇ ਸੀ। ਆਪਣੇ ਪਿੰਡ ਜਲੰਧਰ ਦੇ ਦੋਸਾਂਝ ਕਲਾਂ ਦੇ ਵਿੱਚ ਗੁਰਦੁਆਰੇ, ਸ਼ਿਵ ਮੰਦਰ, ਦਰਗਾਹ ਅਤੇ ਗੁੱਗਾ ਪੀਰ ਸਥਾਨ ਤੇ ਦੀਵੇ ਜਲਾਉਣ ਵੀ ਜਾਂਦੇ ਸਨ। ਸ਼ਾਮ 4 ਵਜੇ ਤੋਂ ਹੀ ਤਿਉਹਾਰ ਦੀ ਸ਼ੁਰੂਆਤ ਹੋ ਜਾਂਦੀ ਸੀ, ਦੇਰ ਰਾਤ ਤੱਕ ਜਸ਼ਨ ਚੱਲਦਾ ਸੀ। ਉਹਨਾਂ ਨੇ ਕਿਹਾ, ਜਦੋਂ ਪਰਿਵਾਰ ਦੇ ਨਾਲ ਸਨ, ਦੀਵਾਲੀ ਉਹਨਾਂ ਦੇ ਜੀਵਨ ਦਾ ਸਭ ਤੋਂ ਵਧੀਆ ਦਿਨ ਹੁੰਦਾ ਸੀ, ਲੇਕਿਨ ਸਮੇਂ ਦੇ ਨਾਲ-ਨਾਲ ਜਦ ਤੋਂ ਪਰਿਵਾਰ ਤੋਂ ਵੱਖ ਹੋਏ ਨੇ ਤਾਂ ਅੰਦਰੋਂ ਇੱਕ ਖਾਲੀਪਨ ਮਹਿਸੂਸ ਹੋਇਆ। ਉਦੋਂ ਤੋਂ ਉਹਨਾਂ ਨੇ ਦੀਵਾਲੀ ਮਨਾਉਣੀ ਬੰਦ ਕਰ ਦਿੱਤੀ। ਹੁਣ ਪਟਾਕਿਆਂ ਦੀ ਆਵਾਜ਼ਾਂ ਉਹਨਾਂ ਨੂੰ ਡਰਾਉਣ ਲੱਗ ਗਈਆਂ ਨੇ। ਜੀ ਹਾਂ, ਦੀਵਾਲੀ ਹੁਣ ਉਹ ਨਹੀਂ ਮਨਾਉਂਦੇ, ਇਸ ਬਾਰੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਪਿੰਡ ਵਿੱਚ ਦੀਵਾਲੀ ਦੀ ਕਿਸ ਤਰੀਕੇ ਨਾਲ ਪਰੰਪਰਾ ਸੀ, ਉਸ ਬਾਰੇ ਵੀ ਉਹਨਾਂ ਨੇ ਦੱਸਿਆ। ਪਟਾਕਿਆਂ ਦੇ ਜਸ਼ਨ ਅਤੇ ਬਚਪਨ ਦੀਆਂ ਯਾਦਾਂ ਨੇ ਦਿਲਜੀਤ ਦੋਸਾਂਝ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਆਪਣੇ ਫੈਨਸ ਦੇ ਨਾਲ। ਉਹਨਾਂ ਨੇ ਕਿਹਾ, ਦੀਵੇ ਜਲਾਉਣ ਤੋਂ ਬਾਅਦ ਘਰ ਵਾਪਸ ਪਟਾਕੇ ਚਲਾਏ ਜਾਂਦੇ ਸੀ, ਯਾਨੀ ਉਹਨਾਂ ਦੇ ਪਟਾਕੇ ਖਤਮ ਹੋ ਜਾਂਦੇ ਸੀ ਤਾਂ ਪਿੰਡ ਦੇ ਵਿੱਚ NRI ਵੱਲੋਂ ਜਿਹੜੇ ਚਲਾਏ ਜਾਂਦੇ ਸੀ ਪਟਾਕਿਆਂ ਨੂੰ ਵੇਖਣ ਦੇ ਲਈ ਉਹ ਸਪੈਸ਼ਲ ਜਾਂਦੇ ਸਨ। ਇਹ ਦੀਵਾਲੀ ਦੇ ਉਤਸਵ ਦਾ ਖਾਸ ਹਿੱਸਾ ਹੁੰਦਾ ਸੀ। ਸੋ ਦੱਸ ਦਈਏ ਕਿ ਦਿਲਜੀਤ ਦੋਸਾਂਝ ਵੱਲੋਂ ਆਪਣੇ ਫੈਨਸ ਦੇ ਨਾਲ ਅਕਸਰ ਹੀ ਸੋਸ਼ਲ ਮੀਡੀਆ ਦੇ ਰਾਹੀਂ ਗੱਲਬਾਤ ਕੀਤੀ ਜਾਂਦੀ ਹੈ। ਇਸ ਵਾਰ ਵੀ ਉਹਨਾਂ ਨੇ ਦੀਵਾਲੀ ਨੂੰ ਲੈ ਕੇ ਆਪਣੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ। Bureau report, Ludhiana live. Punjab ਦੇ ਮਸ਼ਹੂਰ ਸਿੰਗਰ ਅਤੇ ਐਕਟਰ ਦਿਲਜੀਤ ਦੋਸਾਂਝ ਨੇ ਦੀਵਾਲੀ ਨਾਲ ਜੁੜੀਆਂ ਆਪਣੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ ਨੇ। ਉਹਨਾਂ ਕਿਹਾ, ਕਦੇ ਉਹਨਾਂ ਦਾ ਸਭ ਤੋਂ ਪਸੰਦੀਦਾ ਤਿਉਹਾਰ ਹੋਇਆ ਕਰਦਾ ਸੀ, ਲੇਕਿਨ ਪਰਿਵਾਰ ਤੋਂ ਅਲੱਗ ਹੋਣ ਤੋਂ ਬਾਅਦ ਉਹਨਾਂ ਨੇ ਦੀਵਾਲੀ ਮਨਾਣੀ ਹੀ ਛੱਡ ਦਿੱਤੀ। ਦਿਲਜੀਤ ਨੇ ਦੱਸਿਆ ਕਿ ਬਚਪਨ ਦੇ ਵਿੱਚ ਦੀਵਾਲੀ ਦੀਆਂ ਤਿਆਰੀਆਂ ਇੱਕ ਮਹੀਨੇ ਪਹਿਲਾਂ ਸ਼ੁਰੂ ਹੋ ਜਾਂਦੀਆਂ ਸੀ। ਉਹਨਾਂ ਦਾ ਘਰ, ਪਿੰਡ, ਗਲੀਆਂ ਰੌਸ਼ਨੀ ਨਾਲ ਜਗਮਗਾਉਂਦੀਆਂ ਸਨ। ਉਹ ਪਟਾਕੇ ਚਲਾਉਂਦੇ ਸੀ, ਘਰ ਸਜਾਉਂਦੇ ਸੀ। ਆਪਣੇ ਪਿੰਡ ਜਲੰਧਰ ਦੇ ਦੋਸਾਂਝ ਕਲਾਂ ਦੇ ਵਿੱਚ ਗੁਰਦੁਆਰੇ, ਸ਼ਿਵ ਮੰਦਰ, ਦਰਗਾਹ ਅਤੇ ਗੁੱਗਾ ਪੀਰ ਸਥਾਨ ਤੇ ਦੀਵੇ ਜਲਾਉਣ ਵੀ ਜਾਂਦੇ ਸਨ। ਸ਼ਾਮ 4 ਵਜੇ ਤੋਂ ਹੀ ਤਿਉਹਾਰ ਦੀ ਸ਼ੁਰੂਆਤ ਹੋ ਜਾਂਦੀ ਸੀ, ਦੇਰ ਰਾਤ ਤੱਕ ਜਸ਼ਨ ਚੱਲਦਾ ਸੀ। ਉਹਨਾਂ ਨੇ ਕਿਹਾ, ਜਦੋਂ ਪਰਿਵਾਰ ਦੇ ਨਾਲ ਸਨ, ਦੀਵਾਲੀ ਉਹਨਾਂ ਦੇ ਜੀਵਨ ਦਾ ਸਭ ਤੋਂ ਵਧੀਆ ਦਿਨ ਹੁੰਦਾ ਸੀ, ਲੇਕਿਨ ਸਮੇਂ ਦੇ ਨਾਲ-ਨਾਲ ਜਦ ਤੋਂ ਪਰਿਵਾਰ ਤੋਂ ਵੱਖ ਹੋਏ ਨੇ ਤਾਂ ਅੰਦਰੋਂ ਇੱਕ ਖਾਲੀਪਨ ਮਹਿਸੂਸ ਹੋਇਆ। ਉਦੋਂ ਤੋਂ ਉਹਨਾਂ ਨੇ ਦੀਵਾਲੀ ਮਨਾਉਣੀ ਬੰਦ ਕਰ ਦਿੱਤੀ। ਹੁਣ ਪਟਾਕਿਆਂ ਦੀ ਆਵਾਜ਼ਾਂ ਉਹਨਾਂ ਨੂੰ ਡਰਾਉਣ ਲੱਗ ਗਈਆਂ ਨੇ। ਜੀ ਹਾਂ, ਦੀਵਾਲੀ ਹੁਣ ਉਹ ਨਹੀਂ ਮਨਾਉਂਦੇ, ਇਸ ਬਾਰੇ ਉਹਨਾਂ ਦੇ ਵੱਲੋਂ ਗੱਲਬਾਤ ਕੀਤੀ ਗਈ। ਪਿੰਡ ਵਿੱਚ ਦੀਵਾਲੀ ਦੀ ਕਿਸ ਤਰੀਕੇ ਨਾਲ ਪਰੰਪਰਾ ਸੀ, ਉਸ ਬਾਰੇ ਵੀ ਉਹਨਾਂ ਨੇ ਦੱਸਿਆ। ਪਟਾਕਿਆਂ ਦੇ ਜਸ਼ਨ ਅਤੇ ਬਚਪਨ ਦੀਆਂ ਯਾਦਾਂ ਨੇ ਦਿਲਜੀਤ ਦੋਸਾਂਝ ਵੱਲੋਂ ਸੋਸ਼ਲ ਮੀਡੀਆ ਤੇ ਸਾਂਝੀਆਂ ਕੀਤੀਆਂ ਗਈਆਂ ਆਪਣੇ ਫੈਨਸ ਦੇ ਨਾਲ। ਉਹਨਾਂ ਨੇ ਕਿਹਾ, ਦੀਵੇ ਜਲਾਉਣ ਤੋਂ ਬਾਅਦ ਘਰ ਵਾਪਸ ਪਟਾਕੇ ਚਲਾਏ ਜਾਂਦੇ ਸੀ, ਯਾਨੀ ਉਹਨਾਂ ਦੇ ਪਟਾਕੇ ਖਤਮ ਹੋ ਜਾਂਦੇ ਸੀ ਤਾਂ ਪਿੰਡ ਦੇ ਵਿੱਚ NRI ਵੱਲੋਂ ਜਿਹੜੇ ਚਲਾਏ ਜਾਂਦੇ ਸੀ ਪਟਾਕਿਆਂ ਨੂੰ ਵੇਖਣ ਦੇ ਲਈ ਉਹ ਸਪੈਸ਼ਲ ਜਾਂਦੇ ਸਨ। ਇਹ ਦੀਵਾਲੀ ਦੇ ਉਤਸਵ ਦਾ ਖਾਸ ਹਿੱਸਾ ਹੁੰਦਾ ਸੀ। ਸੋ ਦੱਸ ਦਈਏ ਕਿ ਦਿਲਜੀਤ ਦੋਸਾਂਝ ਵੱਲੋਂ ਆਪਣੇ ਫੈਨਸ ਦੇ ਨਾਲ ਅਕਸਰ ਹੀ ਸੋਸ਼ਲ ਮੀਡੀਆ ਦੇ ਰਾਹੀਂ ਗੱਲਬਾਤ ਕੀਤੀ ਜਾਂਦੀ ਹੈ। ਇਸ ਵਾਰ ਵੀ ਉਹਨਾਂ ਨੇ ਦੀਵਾਲੀ ਨੂੰ ਲੈ ਕੇ ਆਪਣੀਆਂ ਭਾਵਨਾਵਾਂ ਸਾਂਝੀਆਂ ਕੀਤੀਆਂ। Bureau report, Ludhiana live.